ਹੋਰ ਨਵਾਂ ਸ਼ਾਨਦਾਰ ਵਲੌਗ ਮੈਂ ਲਿਆਉਣ ਲੱਗਾ। ਮੈਂ ਪਹੁੰਚਿਆ ਮਿਰਾਬਲ ਪੈਲੇਸ, ਮਹਿਲ ਆ ਸਾਲਜ਼ਬਰਗ ਆਸਟਰੀਆ 'ਚ। ਤਾਂ ਆਹ ਕੋਰਟਯਾਰਡ ਹੈਗਾ ਆ, ਜਦੋਂ ਤੁਸੀਂ ਅੰਦਰ ਹੀ ਵੜਦੇ ਆ ਤਾਂ ਇੱਥੇ ਦੀ ਮਹਿਲ ਦੇਖਦੇ ਆ, ਆਸਟਰੀਆ ਦੀ ਮਹਿਲ। ਕੋਈ ਰਾਇਲ ਫੈਮਿਲੀ ਤਾਂ ਇੱਥੇ ਰਹੀ ਨਹੀਂ, ਤਾਂ ਉਹ ਕਈ ਚਿਰ ਦੇ ਖਤਮ ਕਰ ਦਿੱਤੇ ਸੀਗੇ। ਤਾਂ ਮਹਿਲ ਦੇਖਦੇ ਕਿੱਦਾਂ ਦਾ ਆ। ਆਰਕੀਟੈਕਚਰ ਵੈਸੇ ਦੇਖਣ ਵਾਲਾ ਹੁੰਦਾ ਜੀ। ਰਾਇਲ ਮਹਿਲ ਹੈਗੇ ਆ, ਬਿਲਡਿੰਗਸ ਹੈਗੀਆਂ ਯੂਰਪ 'ਚ। ਤਾਂ ਵੈਸੇ ਆਹ ਬਿਲਡਿੰਗ ਦੇਖਣ, ਪੈਲੇਸ ਮਹਿਲ ਦੇਖਣ ਟਿਕਟ ਹੈ ਨਹੀਂਗਾ ਕੋਈ, ਮੁਫਤ ਆ। ਮੁਫਤ ਆਵੋ ਤਾਂ ਦੇਖੋ। ਤਾਂ ਇਹਨਾਂ ਦੀ ਖੂਬਸੂਰਤੀ ਦੇਖੋ, ਵਾਹ ਜੀ ਵਾਹ ਵਾਹ। ਆਹ ਹੁੰਦੀ ਗਾਰਡਨਸ, ਫਾਊਂਟਨ, ਸਾਹਮਣੇ ਹੀ ਫਾਊਂਟਨ ਆ। ਆਹ ਹੁੰਦੀ ਗਾਰਡਨ, ਬਾਗ, ਖੂਬਸੂਰਤੀ। ਮੈਂ ਹੈਰਾਨ ਆ, ਟਿਕਟ ਦੇ ਕੋਈ ਖਰਚਾ ਨਹੀਂ ਹੈਗਾ ਆ, ਸੋ ਇਹਦਾ ਖਰਚਾ ਕਿਸੇ ਪਾਸੋਂ ਤਾਂ ਇਹ ਕੱਢਦੇ ਹੀ ਹੋਣੇ ਆ। ਖੂਬਸੂਰਤੀ ਦੇਖੋ ਰੰਗਾਂ ਦੀ, ਲਾਲ ਫੁੱਲ, ਪੀਲੇ ਫੁੱਲ ਵੀ ਹੈਗੇ ਆ, ਗੁਲਾਬੀ ਵੀ ਹੈਗੇ ਆ। ਕਿੰਨੀ ਸੋਹਣੀ ਜਗ੍ਹਾ ਆ, ਖੂਬਸੂਰਤੀ ਆਸਟਰੀਆ ਦੀ। ਪੌੜੀਆਂ ਦੇਖੋ ਪੱਥਰ ਦੀਆਂ। ਵੈਸੇ ਜ਼ਿੰਦਗੀ ਤਾਂ ਹੁੰਦੀ ਸੀਗੀ ਇਹਨਾਂ ਦੀ, ਇਹ ਇਦਾਂ ਦੀ ਜਗ੍ਹਾ 'ਚ ਰਹਿੰਦੇ ਸੀਗੇ, ਪਰ ਫਿਰ ਖਤਮ ਵੀ ਇਹ ਇਦਾਂ ਹੀ ਹੋਏ ਸੀਗੇ। ਲੱਛਣ ਬਹੁਤ ਮਾੜੇ ਸੀ। ਆਹ ਦੇਖੋ ਖੂਬਸੂਰਤੀ, ਵਾਹ ਜੀ ਵਾਹ। ਤੇ ਉੱਤੇ ਜਾਂਦੇ ਇੱਥੇ, ਆਹ ਵੀ ਦੇਖੋ ਪੱਥਰ ਦੇ ਬਣੇ ਪੌੜੀਆਂ ਬਹੁਤ ਵਧੀਆ ਇੱਥੇ ਬਣਾਈਆਂ ਐ। ਆਹ ਜਗ੍ਹਾ ਤੋਂ ਪਤਾ ਲੱਗ, ਇੱਥੋਂ ਫੋਟੋਆਂ ਖਿੱਚਦੇ ਆ। ਸਹੀ ਗੱਲ ਆ, ਵਿਊ ਅਸਲੀ ਵਧੀਆ ਇੱਥੋਂ ਮਿਲਦਾ ਆ। ਮਹਿਲ ਸੋਲਾਂ ਸੌ ਛੇ ਦਾ ਬਣਿਆ ਇੱਥੇ, ਤਾਂ ਹਜੇ ਵੀ ਮੇਨਟੇਨੈਂਸ ਇਹਦੀ ਪੂਰੀ ਹੁੰਦੀ ਆ। ਤਾਂ ਲੋਕ ਦੇਖੋ, ਲੋਕ ਵੀ ਕਾਫੀ ਇੱਥੇ ਅੱਜ ਆਇਓ ਆ। ਸੋ ਲੋਕ ਇੱਥੇ ਦੇਖਣ ਵੀ ਆਉਂਦੇ, ਕਿਉਂਕਿ ਹੁਣ ਗਰਮ ਮੌਸਮ ਆ। ਇਹਨਾਂ ਦੀ ਇਹ ਗਾਰਡਨਸ ਆ, ਇੱਥੇ ਲੋਕੀ ਆਪਣੀਆਂ ਫੋਟੋਆਂ ਖਿੱਚਣਾ ਚਾਹੁੰਦੇ, ਫਾਊਂਟਨ ਦੇ ਨਾਲ ਬਹਿੰਦੇ। ਆਹ ਤਾਂ ਵੈਸੇ ਲੱਗਦਾ ਹੀ ਵਧੀਆ, ਪਰ ਆਹ ਦੇਖੋ ਇੱਥੇ ਤਾਂ ਹੋਰ ਜਗ੍ਹਾ ਇਹਨਾਂ ਨੇ ਬਣਾਈ ਹੋਆ।
ਦੇਖੋ ਕਮਾਲ ਦੀ ਜਗ੍ਹਾ ਹੈ। ਇਹਨਾਂ ਨੇ ਤੁਰਨ ਲਈ ਇੱਥੇ ਫੋਟੋਆਂ ਖਿੱਚਣ ਲਈ ਜਗ੍ਹਾ ਬਣਾਈ ਹੋ ਆ। ਇੱਥੇ ਲੋਕੀ ਫੋਟੋਆਂ ਖਿੱਚਦੇ, ਤਾਂ ਕਈ ਤਾਂ ਇੱਥੇ ਅੰਦਰ ਹੀ ਗਾਰਡਨ 'ਚ ਬੈਠੇ ਆ। ਤੁਸੀਂ ਆ ਕੇ ਇੱਥੇ ਬਹਿ ਜਾਓ, ਫੋਨ ਤੇ ਲੱਗੋ, ਕਿਤਾਬਾਂ ਪੜ੍ਹੋ, ਗੱਪਸ਼ਪ ਮਾਰੋ, ਜੱਫੀਆਂ ਜੁੱਫੀਆਂ ਪਾਵੋ। ਦੇਖੋ ਜਗ੍ਹਾ ਬਹੁਤ ਵਧੀਆ ਬਣੀ ਹੈ। ਵਾਹ ਬਈ ਵਾਹ, ਸੋਹਣਾ ਮਹਿਲ ਆ। ਥੋੜਾ ਅੰਦਰ ਇੱਥੇ ਜਾਂਦੇ ਆ, ਇੱਥੇ ਦੇਖਦੇ। ਸਟਰਕਚਰ ਵੀ ਬਹੁਤ ਵਧੀਆ ਇਹਨਾਂ ਨੇ ਰੱਖਿਆ। ਇੱਥੋਂ ਅੰਦਰ ਜਾਂਦੇ, ਇੱਥੇ ਥੋੜਾ ਖਾਲੀ ਲੱਗਦਾ। ਵਾਹ ਬਈ ਵਾਹ, ਗਰਮ ਮੌਸਮ ਆ ਤਾਂ ਦੇਖੋ ਪਾਣੀ ਚੱਲਦਾ, ਜੀ ਕਰਦਾ ਮੇਰਾ ਛਾਲ ਹੀ ਮਾਰ ਵਿੱਚ, ਪਰ ਕੱਪੜੇ ਮੇਰੇ ਹੋਰ ਹੈ ਨਹੀਂ ਗੇ, ਸੋ ਪ੍ਰੋਬਲਮ ਤਾਂ ਆਈ ਹੋਣੀ। ਪਰ ਮੌਸਮ ਹੀ ਇੰਨਾ ਗਰਮ ਆ ਕਿ ਕੱਪੜੇ ਸੁੱਕ ਹੀ ਜਾਣੇ ਹੈਗੇ ਆ। ਜਿੱਥੇ ਮਰਜ਼ੀ ਤੁਸੀਂ ਦੇਖੋ, ਆ ਖੂਬਸੂਰਤੀ ਬਣ ਦਿਸਦੀ ਦਿਸਦੀ ਹੈ। ਦੇਖੋ ਪੱਥਰ ਦੇ ਇਹਨਾਂ ਨੇ ਸਟੈਚੂ ਵੀ ਬਣਾਏ ਹੋਆ। ਇੱਕ ਤਾਂ ਇੱਥੇ ਆ, ਇੱਕ ਉੱਤੇ ਪਰਲੇ ਪਾਸੇ ਦਿਸਦਾ, ਇੱਕ ਆ ਸਾਹਮਣੇ ਆ ਦਿਸਦਾ। ਤਾਂ ਵਿੱਚ ਇਹਨਾਂ ਨੇ ਪੈਟਰਨ ਵੀ ਬਣਾਇਆ ਹੋਆ ਤਾਂ ਫੁੱਲ ਰੱਖਿਓ। ਕਮਾਲ ਦੀ ਚੀਜ਼, ਕਮਾਲ ਦੀ ਚੀਜ਼। ਮੇਰਾ ਹਜੇ ਵੀ ਜੀ ਕਰਦਾ ਇੱਥੇ ਮੈਂ ਛਾਲ ਮਾਰਾਂ ਵਿੱਚ। ਗਰਮ ਦਿਨ ਆ, ਗਰਮੀ ਲੱਗਦੀ ਵੈਸੇ, ਮੱਥੇ ਤੇ ਦੀਂਦਾ ਹੋਊਗਾ ਤੇ ਗਰਮੀ ਚੰਗੀ ਆ। ਤਾਂ ਜੀ ਕਰਦਾ ਕਿ ਪਾਣੀ, ਜੇ ਪਾਣੀ ਨੇੜੇ ਹੁੰਦਾ ਮੈਂ ਮੂੰਹ ਹੀ ਧੋ ਲੈਣਾ ਸੀਗਾ। ਆਹ ਥੋੜਾ ਗੰਦਾ ਲੱਗਦਾ ਹੈ। ਇੱਥੇ ਉੱਤੇ ਥੋੜੇ ਮੱਖੀਆਂ ਵੀ ਦੀਂਦੀਆਂ ਹੈ। ਸਾਰੇ ਪਾਸੇ ਹਰਿਆਲੀ ਹਰਿਆਲੀ। ਗੇਟ ਤਾਂ ਦੇਖੋ, ਪਿਲਰ ਦੇਖੋ, ਆਹ ਕਿੰਨਾ ਸੋਹਣੇ ਬਣੇ ਹੋ ਪਿਲਰ। ਤਕੜੀ ਚੀਜ਼ ਹੈ ਇਹ। ਪਤਾ ਨਹੀਂ ਇਹ ਸੋਲਾਂ ਸੌ ਛੇ ਦੇ ਓਰੀਜਨਲ ਹੋਊਗੇ, ਸ਼ਾਇਦ ਬਾਅਦ ਚ ਹੀ ਬਣੇ ਹੋਊਗੇ, ਪਰ ਆਹ ਮਹਿਲ ਸੋਲਾਂ ਸੌ ਛੇ ਚ ਬਣੀ ਸੀਗੀ। ਤਾਂ ਉਸ ਤੋਂ ਬਾਅਦ ਮੇਨਟੇਨੈਂਸ ਤਾਂ ਚਲੋ ਚੱਲਦੀ ਰਹਿੰਦੀ ਹੈ। ਔਰ ਦੇਖੋ ਆਹ ਕਮਰੇ ਕਿੰਨੇ ਹੋਊਗੇ ਇੱਥੇ। ਪੈਲੇਸ ਤੇ ਜਦੋਂ ਅੰਦਰ ਹੀ ਵੜੋ ਬਸ ਮਾਰਬਲ ਮਾਰਬਲ ਹੀ ਦਿਸਦਾ ਹੈ। ਤਾਂ ਦੇਖੋ ਆਹ ਪੌੜੀਆਂ, ਵਾਹ ਜੀ ਵਾਹ। ਇਹ ਕਹਿੰਦੇ ਰੱਸੀ ਇੱਥੇ ਲਾਈ ਹੋਆ, ਅੰਦਰ ਜਾ ਨਹੀਂ ਸਕਦੇ, ਪਰ ਆਹ ਹਾਲ 'ਚ ਕਨਸਰਟ ਹੁੰਦੇ ਆ, ਮਹਿਫਲਾਂ ਸਜਦੀਆਂ ਇੱਥੇ। ਵਾਹ ਜੀ ਵਾਹ, ਮਹਿਫਿਲ ਹੋਣੀ ਚਾਹੀਦੀ ਇਦਾਂ ਦੇ ਕਮਰੇ 'ਚ। ਵਾਹ ਜੀ ਵਾਹ, ਕੁਰਸੀਆਂ ਇਹਨਾਂ ਨੇ ਡਾਹੀਆਂ। ਥੱਲੇ ਚੱਲੀਏ, ਉੱਤੇ ਤਾਂ ਦੇਖ ਜਾਂਦਾ, ਤਾਂ ਵਾਪਸ ਥੱਲੇ ਜਾਂਦੇ ਹਾਂ। ਪੌੜੀਆਂ ਵੱਡੀਆਂ ਕਿੰਨੀਆਂ ਹੈ, ਇੱਥੇ ਬੰਦਾ ਆਰਾਮ ਦੇ ਨਾਲ ਥ- ਥੱਲੇ ਉੱਤੇ ਜਾ ਸਕਦਾ। ਪੌੜੀਆਂ ਬਣਾਉਣੀਆਂ ਇਦਾਂ ਦੀਆਂ ਬਣਾਵੋ। ਤਾਂ ਆਹ ਤਾਂ ਇੱਥੇ ਜਗ੍ਹਾ ਬੰਦ ਆ, ਆ ਵੀ ਇੱਥੇ ਬੰਦ। ਇੱਥੇ ਕਨਸਰਟ ਤੇ ਰੋਜ਼ ਸੱਤ ਵਜੇ ਕਨਸਰਟ ਹੁੰਦੇ ਆ। ਸੋ ਨਿਕਲਿਆ ਆਇਆ ਪੈਲਸ ਤੋਂ ਤਾਂ ਵਾਪਸ ਗਾਰਡਨ ਤੇ ਆ ਗਿਆ ਆ। ਤਾਂ ਇੱਥੇ ਸ਼ੇਡ ਕਾਫੀ ਆ ਤੁਰਨ ਲਈ, ਤਾਂ ਧੁੱਪ ਚੰਗੀ ਨਿਕਲੀ ਉਹ ਆ, ਤਾਂ ਪਾਣੀ ਤੇ ਚਲੋ ਛਾਲ ਤਾਂ ਨਹੀਂ ਮਾਰਨੀ। ਸੋ ਇਹ ਸੀਗਾ ਮੇਰਾ ਪੈਲਸ ਦਾ ਵਲੌਗ, ਮਹਿਲ ਦਾ ਵਲੌਗ। ਉਮੀਦ ਹੈ ਕਿ ਵਧੀਆ ਲੱਗਿਆ। ਸਾਲਜ਼ਬਰਗ ਸ਼ਹਿਰ ਆ, ਬਹੁਤ ਖੂਬਸੂਰਤ ਸ਼ਹਿਰ, ਆ ਕੇ ਦੇਖੋ। ਤਾਂ ਕੋਈ ਪੈਸਾ ਨਹੀਂ ਲੱਗਿਆ, ਮੁਫਤ ਦਾ ਸੀਗਾ। ਮੈਨੂੰ ਪਤਾ ਵੀ ਨਹੀਂ ਸੀਗਾ ਮੁਫਤ ਦਾ ਹੈ। ਮੈਂ ਟਿਕਟ ਆਫਿਸ ਲੱਭਦਾ ਸੀ ਤਾਂ ਸੀਗਾ ਮੁਫਤ ਦਾ। ਸੋ ਉਮੀਦ ਹੈ ਕਿ ਵਲੌਗ ਵਧੀਆ ਲੱਗਿਆ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। ਇਦਾਂ ਦੇ ਬਾਗ ਆ ਕੇ ਦੇਖੋ। ਰੱਬ ਰਾਖਾ।